Azz News24 channel ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਤੇ ਅੱਜ ਅਸੀਂ ਫਿਰ ਜਲਾਲਾਬਾਦ ਦੀ ਸਬਜ਼ੀ ਮੰਡੀ ਸ਼ੈੱਡ ਦੇ ਹੇਠਾਂ ਪਹੁੰਚੇ ਹਾਂ। ਦੱਸ ਦਈਏ, ਪਿਛਲੇ 17-18 ਦਿਨਾਂ ਤੋਂ ਲੈ ਕੇ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਹੈ ਜਿਹੜਾ ਉਹ ਰੇਹੜੀ ਫੜ੍ਹੀ ਵਾਲਿਆਂ ਦੇ ਹੱਕ ਦੇ ਵਿੱਚ ਜਿਹੜਾ ਚੱਲ ਰਿਹਾ। ਤਾਂ ਕਈ ਮੀਟਿੰਗਾਂ ਵੀ ਹੋਈਆਂ ਨੇ, ਪਰ ਜਿਹੜੀਆਂ ਮੀਟਿੰਗਾਂ ਪ੍ਰਸ਼ਾਸਨ ਨਾਲ ਹੋਈਆਂ, ਉਹ ਅਸਲ ਦੇ ਵਿੱਚ ਬੇਸਿੱਟਾ ਰਹੀਆਂ ਨੇ। ਕਿਸੇ ਵੀ ਤਰ੍ਹਾਂ ਦੀ ਸਹਿਮਤੀ ਹੈ ਜਿਹੜੀ ਉਹ ਨਾ ਤਾਂ ਧਰਨਾਕਾਰੀਆਂ ਦੀ ਪ੍ਰਸ਼ਾਸਨ ਦੇ ਨਾਲ ਹੋਈ ਹੈ ਤੇ ਨਾ ਅਜੇ ਤੱਕ ਕੋਈ ਹੋਣ ਦੀ ਜਿਹੜੀ ਸੰਭਾਵਨਾ ਹੈ। ਦੂਜੇ ਪਾਸੇ ਇਹਨਾਂ ਦੇ ਵੱਲੋਂ ਪਹਿਲਾਂ 15 ਤਰੀਕ ਦਾ ਐਲਾਨ ਕੀਤਾ ਗਿਆ ਸੀ ਕਿ 15 ਤਰੀਕ ਨੂੰ ਤਿੱਖਾ ਸੰਘਰਸ਼ ਕੀਤਾ ਜਾਏਗਾ, ਪਰ ਹੁਣ ਇਹਨਾਂ ਦੇ ਵੱਲੋਂ ਕੱਲ੍ਹ ਦਾ ਯਾਨੀ ਕਿ 17 ਤਰੀਕ ਦਾ ਐਲਾਨ ਕੀਤਾ ਗਿਆ ਕਿ ਕੱਲ੍ਹ ਨੂੰ ਤਿੱਖਾ ਸੰਘਰਸ਼ ਆ ਜਿਹੜਾ ਉਹ ਕੀਤਾ ਜਾਏਗਾ। ਦੱਸ ਦਈਏ ਕਿ 17 ਦਿਨਾਂ ਦੇ ਆਸ-ਪਾਸ ਜਿਹੜਾ ਧਰਨੇ ਪ੍ਰਦਰਸ਼ਨ ਨੂੰ ਇੱਥੇ ਸਮਾਂ ਹੋ ਗਿਆ ਤੇ ਭੁੱਖ ਹੜਤਾਲ ਵੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਦਿਨ ਦੇ ਮੌਕੇ। ਸਾਡੇ ਨਾਲ ਮੌਜੂਦ ਨੇ ਕਾਮਰੇਡ ਸੁਰਿੰਦਰ ਢੰਡੀਆਂ ਤੇ ਜੋਗਾ ਸਿੰਘ ਭੋਡੀਪੁਰ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸੁਰਿੰਦਰ ਢੰਡੀਆਂ ਹੋਰਾਂ ਦੇ ਨਾਲ, ਕਿਉਂਕਿ ਇਹਨਾਂ ਦੇ ਵੱਲੋਂ ਰੇਹੜੀਆਂ ਜਿਹੜੀਆਂ ਉਹ ਇੱਕ ਵਾਰ ਇੱਥੇ ਲਵਾ ਦਿੱਤੀਆਂ ਗਈਆਂ ਸੀ, ਪਰ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਤੇ ਜਿਨ੍ਹਾਂ ਦੇ ਵੱਲੋਂ ਫਿਰ ਇਸ ਸ਼ੈੱਡ ਨੂੰ ਜਿਹੜਾ ਉਹ ਖਾਲੀ ਕਰਵਾ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਜੀ ਢੰਡੀਆਂ ਸਾਹਿਬ, ਕੀ ਕੁਝ ਹੁਣ ਤੱਕ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ? ਕੋਈ ਲੱਗਦੀ ਹੈ ਸਹਿਮਤੀ ਵਾਲੇ ਪਾਸੇ ਗੱਲ ਕਿ ਨਹੀਂ?
ਅੱਜ 24 ਦਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਲਗਾਤਾਰ ਜਦੋਂ ਦੇ ਅਸੀਂ ਇਸ ਮੈਦਾਨ ਦੇ ਵਿੱਚ ਕੁੱਦੇ ਹਾਂ, ਸਾਡੀ ਗੱਲ ਲੋਕਾਂ ਤੱਕ ਪਹੁੰਚਾਈ ਹੈ। ਸੋ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ, ਇਹ ਸੰਘਰਸ਼ ਸਾਡਾ ਜੈਨੂਅਨ ਹੈ।
ਜੀ।
ਹੋਈਆਂ ਨੇ ਕਾਫੀ ਮੀਟਿੰਗਾਂ, ਪਰ ਮੀਟਿੰਗਾਂ ਬੇਸਿੱਟਾ ਹੀ ਰਹੀਆਂ ਨੇ। ਸੋ ਇਸ ਵਾਸਤੇ ਅਸੀਂ ਪਿੱਛੇ ਐਲਾਨ ਕਰਿਆ ਸੀ ਵੀ 14 ਤਰੀਕ ਨੂੰ ਅਸੀਂ ਇੱਥੇ ਰੇਹੜੀਆਂ ਲਾਵਾਂਗੇ। ਰੇਹੜੀਆਂ ਅਸੀਂ ਉਦੋਂ ਪਹਿਲਾਂ ਮੀਟਿੰਗ ਹੋਈ ਸਾਡੀ ਐਸਐਸਪੀ ਸਾਹਿਬ ਇੱਥੇ ਮਾਰਕੀਟ ਕਮੇਟੀ।
ਉਸ ਦਿਨ ਸਵੇਰੇ?
ਹਾਂ, ਉਸ ਦਿਨ ਸਵੇਰੇ ਜਿਸ ਦਿਨ ਅਸੀਂ ਐਲਾਨ ਕਰਿਆ ਹੋਇਆ ਸੀ। ਤੇ ਐਸਡੀਐਮ ਬੈਠੇ ਸੀ ਨਾਲ, ਸਾਰੇ ਮਾਰਕੀਟ ਕਮੇਟੀ ਦੇ ਅਧਿਕਾਰੀ ਬੈਠੇ ਸੀ। ਸੋ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ 1 ਘੰਟਾ ਬਾਅਦ ਦੱਸਣੇ ਆ, ਫਿਰ 2 ਘੰਟੇ ਬਾਅਦ। ਜਦੋਂ ਸਾਨੂੰ ਕੋਈ ਉਸ ਤਰ੍ਹਾਂ ਦੀ ਗੱਲਬਾਤ ਨਾ ਆਈ ਤੇ ਅਸੀਂ ਰੇਹੜੀਆਂ ਉਹ ਲਾ ਦਿੱਤੀਆਂ। ਉਸ ਵੇਲੇ ਬੜੀ ਪੁਲਿਸ ਤਾਇਨਾਤ ਸੀ ਇੱਥੇ। ਜਦੋਂ ਅਸੀਂ ਰੇਹੜੀਆਂ ਲਾਈਆਂ, ਸਾਡੀ ਰੇਹੜੀ ਲਾਉਣ ਤੇ ਕਿਸੇ ਪੁਲਿਸ ਵਾਲੇ ਨੇ, ਕਿਸੇ ਅਫਸਰ ਨੇ ਇਹ ਗੱਲ ਨਹੀਂ ਕਹੀ ਵੀ ਤੁਸੀਂ ਰੇਹੜੀਆਂ ਨਾ ਲਾਓ। ਕੋਈ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ। ਖੜੇ ਰਹੇ, ਦੇਖਦੇ ਰਹੇ। ਜਦੋਂ ਅਸੀਂ ਰੇਹੜੀਆਂ ਲਾਤੀਆਂ, ਰੇਹੜੀਆਂ ਤੇ ਸਮਾਨ ਜਿਨ੍ਹਾਂ ਰੇਹੜੀ ਵਾਲੇ ਮਾਲਕ ਸੀ, ਉਹਨਾਂ ਨੇ ਰੱਖਤਾ।
ਕਿੰਨੀਆਂ ਕੁ ਰੇਹੜੀਆਂ ਲਾਤੀਆਂ ਸੀ ਤੁਸੀਂ ਉਦੋਂ?
ਰੇਹੜੀਆਂ ਉਸ ਦਿਨ, ਉਸ ਵੇਲੇ ਲਗਭਗ 50 ਤੋਂ 60 ਦੇ ਕਰੀਬ ਲੱਗ ਗਈ ਸੀ।
ਜੀ।
ਜਿਹੜੀਆਂ ਇੱਥੇ ਲਾਗੇ ਲਾਗੇ ਖੜੀਆਂ ਸੀ।
ਜੀ।
ਕਈਆਂ ਦੇ ਘਰਾਂ ਵਿੱਚ ਖੜੀਆਂ ਸੀ ਜਾਂ ਹੋਰ ਸਾਈਡ ਤੇ ਖੜੀਆਂ ਸੀ। ਤੇ ਕਹਿਣ ਦਾ ਭਾਵ ਜਦੋਂ ਲਵਾ ਦਿੱਤੀਆਂ, ਲੋਕ ਘਰਾਂ ਨੂੰ ਚਲੇ ਗਏ, ਉਹਨਾਂ ਸਾਰਿਆਂ ਨੇ ਆਪਦੀ ਆਪਦੀਆਂ ਰੇਹੜੀਆਂ, ਮਤਲਬ ਸਾਰਾ ਥਾਂ ਭਰ ਗਿਆ ਸੀ, 100 ਦੇ ਕਰੀਬ ਰੇਹੜੀ ਲੱਗ ਗਈ ਸੀ।
ਜੀ।
ਸੋ ਉਦੋਂ ਬਾਅਦ ਫਿਰ ਅਸੀਂ ਇੱਥੇ ਬੈਠੇ ਰਹੇ। ਅਸੀਂ ਇਹ ਵੀ ਐਲਾਨ ਕਰਿਆ ਵੀ ਜੇ ਕੋਈ ਇਹਨਾਂ ਨੂੰ ਡਾਂਗ ਦੇ ਜ਼ੋਰ ਤੇ, ਹਾਂ, ਗੱਲ ਕਰਨ ਨਾਲ, ਗੱਲ ਕਰਕੇ ਸਾਨੂੰ ਚੱਕਣਾ ਚਾਹੁੰਦਾ ਹੈ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ, ਪਰ ਕੋਈ ਗੱਲ ਨਹੀਂ, ਕੋਈ ਸਾਡੇ ਨਾਲ ਕੋਈ ਮੇਲ ਮਿਲਾਪ ਨਹੀਂ। ਜਦੋਂ ਲੋਕ ਘਰੋਂ ਘਰ ਚਲੇ ਗਏ, ਰੇਹੜੀਆਂ ਵਾਲੇ ਵੀ ਤਕਰੀਬਨ ਰੇਹੜੀਆਂ ਲਾ ਕੇ ਉਦੋਂ ਬਾਅਦ ਚਲੇ ਗਏ, ਤੇ ਜਦੋਂ ਪੂਰਾ ਹਨੇਰਾ ਪੈ ਗਿਆ, ਉਦੋਂ ਫਿਰ ਪੁਲਿਸ ਵਾਲੇ ਆਏ, ਨਾਲ ਉਹਨਾਂ ਦੇ ਨਾਲ ਸਿਵਲ ਅਧਿਕਾਰੀ ਸੀ, ਆ ਕੇ ਤੇ ਡੰਡੇ ਦੇ ਨਾਲ ਫਿਰ ਚੱਕਣ ਲੱਗੇ। ਇਹ ਪੁਲਿਸ ਪ੍ਰਸ਼ਾਸਨ ਨੂੰ ਇਹ ਹੁਕਮ ਕੌਣ ਦਿੰਦਾ ਹੈ? ਕੋਈ ਅਦਾਲਤ ਦਾ ਹੁਕਮ ਨਹੀਂ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਕੋਲ ਫਰਮਾਨ ਨਹੀਂ। ਜਿਵੇਂ ਐਮਐਲਏ ਨੇ ਕਹਿਤਾ, ਅਸੀਂ ਪੁੱਛਿਆ ਵੀ ਇਹ ਕਿਉਂ ਸਾਨੂੰ ਚੱਕ ਰਹੇ ਹੋ? ਮੰਨ ਲਓ ਅਸੀਂ ਲਾਈ ਰੱਖਿਆ, ਪੁਲਿਸ ਤੁਹਾਡੇ ਉਦੋਂ ਇਹਦੋਂ ਵੱਧ ਗਿਣਤੀ 'ਚ ਸੀ, ਮੰਨ ਲਓ 250 ਤੋਂ 300 ਪੁਲਿਸ, 4 ਤੋਂ 500, 4 ਤੋਂ 5 ਅਫਸਰ ਖੜੇ ਸੀ। ਉਦੋਂ ਕਿਸੇ ਨੇ ਵਿਰੋਧ ਹੀ ਨਹੀਂ ਕੀਤਾ, ਕਿਸੇ ਨੇ ਸਾਨੂੰ ਇਹ ਗੱਲ ਕਹੀ ਨਹੀਂ। ਕਿਸੇ ਜਿੰਨੇ ਵੀ ਇੱਥੇ ਅਗਵਾਈ ਕਰਦੇ ਲੀਡਰ ਨੇ ਜਥੇਬੰਦੀਆਂ ਦੇ, ਕਿਸੇ ਨੂੰ ਗੱਲ ਕਿਸੇ ਨੇ ਨਹੀਂ ਕਹੀ ਵੀ ਯਾਰ ਪ੍ਰਧਾਨ ਜੀ, ਇੱਥੇ ਰੇਹੜੀਆਂ ਨਾ ਲਾਓ, ਇਹ ਤੁਸੀਂ ਗੈਰ ਕਾਨੂੰਨੀ ਕਰ ਰਹੇ ਹੋ ਜਾਂ ਧੱਕਾ ਕਰ ਰਹੇ ਹੋ। ਉਦੋਂ ਕਿਹਾ ਨਹੀਂ ਤੇ ਰਾਤ ਬਸ ਜਿਵੇਂ ਆ ਕੇ ਡੰਡੇ ਦੇ ਜ਼ੋਰ ਤੇ, ਜਿਵੇਂ ਪੁਲਿਸ ਗੈਂਗਸਟਰਾਂ ਨੂੰ ਫੜਦੀ ਹੈ, ਜਿਵੇਂ ਪੁਲਿਸ ਕਿਸੇ ਕ੍ਰਿਮੀਨਲ ਦੇ ਨਾਲ ਕਰਦੀ ਹੈ, ਉਦੋਂ ਮਾੜਾ ਵਿਵਹਾਰ ਕਰਕੇ ਇੱਥੇ ਸਾਡੀਆਂ ਔਰਤਾਂ ਵੀ ਬੈਠੀਆਂ ਸੀ। ਸੋ ਗੁੰਡਾਗਰਦੀ ਜਿਹੜੀ ਪੁਲਿਸ ਵੱਲੋਂ ਕੀਤੀ ਗਈ, ਉਹਦਾ ਅਸੀਂ ਉਦੋਂ ਡਟ ਕੇ ਉਦੋਂ ਵੀ ਵਿਰੋਧ ਕੀਤਾ। ਲੋਕ ਵੀ ਪਿੰਡਾਂ ਵਿੱਚੋਂ ਆਏ।
ਢੰਡੀਆਂ ਜੀ, ਜਿਵੇਂ ਤੁਸੀਂ ਦੱਸਿਆ ਵੀ ਸਵੇਰੇ ਅਸੀਂ ਵੀ ਇੱਥੇ ਹੀ ਸੀਗੇ, ਪੁਲਿਸ ਖੜੀ ਰਹੀ ਜਦੋਂ ਤੁਸੀਂ ਰੇਹੜੀਆਂ ਲਗਾਈਆਂ ਨੇ, ਤੇ ਫਿਰ ਰਾਤ ਨੂੰ ਆਈ ਹੈ। ਕਿ ਜਿਹੜੇ ਉਹ ਹੁਕਮ ਦਿੱਤੇ ਗਏ ਸੀਗੇ ਮੁਲਾਜ਼ਮਾਂ ਨੂੰ, ਪੁਲਿਸ ਦੇ ਅਧਿਕਾਰੀਆਂ ਨੂੰ, ਜ਼ਿਲ੍ਹਾ ਪੁਲਿਸ ਵੱਲੋਂ ਦਿੱਤੇ ਗਏ ਸੀ ਕਿ ਜਾਂ ਲੋਕਲ ਜਿਹੜੀ ਇੱਥੋਂ ਦੀ ਪੁਲਿਸ ਹੈ ਉਹਨਾਂ ਦੇ ਵੱਲੋਂ ਹੀ ਇਹ ਕਾਰਵਾਈ ਕੀਤੀ ਗਈ ਹੈ?
ਇਹ ਅਸੀਂ ਜਿਹੜਾ ਸਮਝ ਰਹੇ ਨਾ, ਜਿਹੜਾ ਇਹਦੇ ਪਿੱਛੇ ਜਿਹੜੀ ਤਾਕਤ ਹੈ, ਉਹ ਐਮਐਲਏ ਹੈ। ਕਿਉਂਕਿ ਜਦੋਂ ਐਸਐਸਪੀ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਇੱਕ ਐਸਐਸਪੀ ਦਾ ਬੜਾ ਵੱਡਾ ਰੁਤਬਾ ਹੈ ਤੇ ਉਹ ਜਿਹੜੀ ਉਹਨਾਂ ਨੇ ਵਰਦੀ ਪਾਈ ਹੋਈ ਹੈ, ਪਹਿਲੀ ਗੱਲ ਹੈ ਵੀ ਜਿਹੜਾ ਥਾਂ ਦੇ ਨਾਲ ਤੇ ਐਸਐਸਪੀ ਦੇ ਨਾਲ ਕੋਈ ਲਿੰਕ ਹੀ ਨਹੀਂ, ਕਿਉਂਕਿ ਇਹ ਥਾਂ ਮਾਰਕੀਟ ਕਮੇਟੀ ਇਹ ਸਿਵਲ ਚ ਆਉਂਦੀ ਹੈ।
ਸਿਵਲ ਦਾ ਕੰਮ ਹੈ।
ਇੱਥੇ ਐਸਡੀਐਮ ਸਾਡੇ ਨਾਲ ਮੀਟਿੰਗ ਕਰ ਸਕਦਾ, ਡੀਸੀ ਮੀਟਿੰਗ ਕਰ ਸਕਦਾ, ਏਡੀਸੀ ਮੀਟਿੰਗ ਕਰ ਸਕਦਾ। ਜਦੋਂ ਐਸਐਸਪੀ ਇਸ ਤਰ੍ਹਾਂ ਦੀ ਗੱਲ ਕਰੇ ਤੇ ਨਾਲ ਪੁਲਿਸ ਇੰਨੀ, ਮੈਨੂੰ ਹੈਰਾਨਗੀ ਵਾਲੀ ਗੱਲ ਹੈ ਵੀ ਤੁਸੀਂ 500, 600 ਪੁਲਿਸ ਦਾ ਇੱਥੇ ਲਾ ਦੇਣਾ। ਜਦੋਂ ਗੱਲ ਕਰੀ, ਕਹਿੰਦੇ 20-25 ਬੰਦੇ ਨੇ ਸਾਰੇ ਰੇਹੜੀਆਂ ਵਾਲੇ, ਤੇ ਪੁਲਿਸ ਦਾ 600 ਬੰਦਾ ਲਾ ਦਿੰਦੇ ਹੋ ਤੁਸੀਂ। ਕਿੱਡਾ ਕੁ ਵੱਡਾ ਤੁਸੀਂ ਬਣਾ ਰਹੇ। ਪੁਲਿਸ ਨੇ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ ਨਾ। ਤੇ ਜਦੋਂ ਦਾ ਇੱਥੇ ਅਸੀਂ ਅੰਦੋਲਨ ਲੜ ਰਹੇ ਹਾਂ, ਪੁਲਿਸ ਵੱਲੋਂ ਹੀ ਧੱਕੇ ਨਾਲ ਡੰਡਾ ਮਾਰਿਆ ਜਾ ਰਿਹਾ। ਸਾਡੇ ਵੱਲੋਂ ਤਾਂ ਕਿਸੇ ਤੇ ਕੋਈ ਅਸੀਂ ਭੱਦੀ ਸ਼ਬਦ ਵੀ ਨਹੀਂ ਬੋਲੀ, ਕਿਸੇ ਨੂੰ ਗਾਲ ਵੀ ਨਹੀਂ ਕੱਢੀ, ਕਿਸੇ ਨੂੰ ਡਲਾ ਨਹੀਂ ਮਾਰਿਆ, ਕਿਸੇ ਨੂੰ ਪੁੱਠਾ ਨਹੀਂ ਬੋਲੇ, ਤੇ ਪੁਲਿਸ ਕਿਉਂ ਲਾਈ ਜਾਂਦੀ ਹੈ?
ਇਹ ਜਿਸ ਦਿਨ ਇੱਥੋਂ ਰੇਹੜੀਆਂ ਚੁੱਕੀਆਂ ਹੁਣ, ਜਿੱਦਣ ਤੁਸੀਂ ਲਾਈਆਂ ਸੀਗੀਆਂ ਐਸਐਸਪੀ ਦੀ ਮੀਟਿੰਗ ਤੋਂ ਬਾਅਦ, ਉਸ ਦਿਨ ਰੇਹੜੀਆਂ ਜਦੋਂ ਚੱਕੀਆਂ ਗਈਆਂ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ, ਉਦੋਂ ਕੋਈ ਲਾਠੀਚਾਰਜ ਵੀ ਕੀਤਾ ਗਿਆ ਕਿ ਜਾਂ ਵੈਸੇ ਹੀ?
ਨਹੀਂ, ਬਿਲਕੁਲ, ਉਹਨਾਂ ਨੇ ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ। ਡੰਡੇ ਲੈ ਕੇ ਚਾਰ ਚੁਫੇਰੇ ਜਿਹੜੇ ਮਜ਼ਦੂਰ ਬੰਦੇ ਤੇ ਅਸੀਂ ਵਿੱਚ ਹਾਜ਼ਰ ਸੀ। ਉਹ ਜਿਹੜੀ ਕਰੈਨ ਜਿਹੀ ਜਿਹਦੇ ਨਾਲ ਗੰਦ ਚੱਕਦੇ ਆ, ਉਹ ਫਟਾਫਟ ਲਿਆ ਕੇ ਤੇ ਰੇਹੜੀਆਂ ਨੂੰ ਬਿਨਾਂ ਗੱਲ ਤੋਂ ਨਾ ਪੁੱਛੇ ਤੋਂ ਨਾ ਤਾਂ ਠੀਕ ਹੈ ਤੁਸੀਂ ਚੱਕਣੀਆਂ ਨੇ, ਸਾਡੇ ਨਾਲ ਗੱਲ ਤਾਂ ਕਰ ਲਓ ਵੀ ਤੁਹਾਨੂੰ ਆਹ ਹੁਕਮ ਹੈ। ਕਿਸੇ ਨੇ ਹੁਕਮ ਨਹੀਂ ਦਿੱਤਾ, ਕਿਸੇ ਨੇ ਪੂਰੀ ਚੜਾ ਕੇ ਜਦੋਂ ਅਸੀਂ ਵਿਰੋਧ ਕੀਤਾ ਵੀ ਯਾਰ ਗੱਲ ਤਾਂ ਕਰੋ, ਤੇ ਸਾਡੇ ਉੱਤੇ ਚੜਾਉਣ ਦੀ ਗੱਲ ਕਰਤੀ। ਜੋਗਾ ਸਿੰਘ ਦਾ ਪੈਰ ਵੀ ਥੱਲੇ ਆ ਗਿਆ, ਉਹਦੇ ਪਸਲੀ ਤੇ ਵੀ ਸੱਟ ਲੱਗ ਗਈ। ਇਹ ਪਹਿਲਾਂ ਤਾਂ ਕਹਿੰਦੇ ਪੰਜਾਬ ਪੁਲਿਸ ਦੇ ਜਿਹੜੇ ਆ ਇੱਥੋਂ ਦਾ ਉੱਚ ਅਧਿਕਾਰੀ ਹੈ ਐਸਐਸਪੀ ਸਾਹਿਬ ਨੇ, ਵੀ ਉਹਨਾਂ ਨੂੰ ਆਪ ਦੀ ਤਾਕਤ ਕੀ ਗੱਲ, ਐਮਐਲਏ ਦੇ ਥੱਲੇ ਲੱਗ ਜਾਣਾ ਸੀ। ਜੋ ਐਮਐਲਏ ਕਹੇਗਾ, ਐਮਐਲਏ ਕਹੇਗਾ ਬੰਦੇ ਮਾਰ ਦਿਓ ਤੇ ਐਸਐਸਪੀ ਨੇ ਮਾਰ ਦੇਣੇ ਨੇ। ਐਮਐਲਏ ਕਹਿਣ ਵੀ ਇਹਨਾਂ ਨੂੰ ਚੱਕ ਕੇ ਪਰਾਂ ਸੱਟ ਦਿਓ ਤੇ ਐਮਐਲਏ ਨੇ ਤੇ ਐਸਐਸਪੀ ਸਾਹਿਬ ਦੀ ਪੁਲਿਸ ਨੇ ਚੱਕ ਦੇਣੇ। ਕੋਈ ਰੂਲ ਨਿਯਮ ਹੈ ਕਿ ਨਹੀਂ ਹੈਗਾ? ਅਸੀਂ ਕੋਈ ਕਾਨੂੰਨ ਦੇ ਵਿੱਚ ਮੰਨ ਲਓ ਕਾਨੂੰਨ ਤੋਂ ਬਾਹਰ ਜਾ ਕੇ ਗੱਲ ਕਰੀਏ ਕਿ ਤੁਸੀਂ ਤਾਂ ਗੈਰ ਕਾਨੂੰਨੀ ਕਰ ਰਹੇ ਹੋ।
ਢੱਡੀਆਂ ਜੀ, ਜਿੱਥੇ ਜਿਵੇਂ ਅੱਜ 17 ਦਿਨਾਂ ਦੇ ਆਸ-ਪਾਸ ਧਰਨੇ ਦੇ ਦਿਨ ਹੋ ਗਏ ਨੇ ਹਨਾ, ਤੇ ਐਡਾ ਲੰਮਾ ਧਰਨਾ ਲੱਗਣਾ ਪ੍ਰਸ਼ਾਸਨ ਦੀ ਵੀ ਜਿਹੜੀ ਨਲਾਇਕੀ ਸਾਬਤ ਹੁੰਦੀ ਹੈ, ਕਿਉਂਕਿ ਇੱਕ ਦੋ ਦਿਨ ਧਰਨਾ ਲੱਗ ਜੇ ਤਾਂ ਲਾਲਾ ਲਾਲਾ ਜਿਹੜੀ ਹਾਹਾਕਾਰ ਮੱਚ ਜਾਂਦੀ ਹੈ ਕਿ ਫਲਾਣੇ ਥਾਂ ਧਰਨਾ ਲੱਗਿਆ। ਇੱਥੇ ਪ੍ਰਸ਼ਾਸਨ ਦੀ ਵੀ ਨਲਾਇਕੀ ਜਿਹੜੀ ਸਾਬਤ ਹੁੰਦੀ ਹੈ। ਕਿਉਂ ਨਹੀਂ ਸਹਿਮਤੀ ਵਾਲੇ ਪਾਸੇ ਪ੍ਰਸ਼ਾਸਨ ਜਾ ਰਿਹਾ? ਤੁਹਾਡੀ ਸਹਿਮਤੀ ਉਹਨਾਂ ਦੇ ਨਾਲ ਕਿਉਂ ਨਹੀਂ ਹੋ ਰਹੀ? ਕੀ ਕਾਰਨ ਕੀ ਹੈ? ਕਿਉਂਕਿ ਬੜੀਆਂ ਮੀਟਿੰਗਾਂ ਹੋ ਗਈਆਂ ਤੇ ਅਜੇ ਤੱਕ ਵੀ ਗੱਲ ਕਿਸੇ ਆਸੇ-ਪਾਸੇ ਲੱਗਦੀ ਨਹੀਂ ਦਿਸਦੀ।
ਬੋਪਾਰਾਏ ਜੀ, ਮੈਂ ਤੁਸੀਂ ਨਲਾਇਕੀ, ਮੈਂ ਕਹਿੰਦਾ ਇਹ ਬੇਸ਼ਰਮੀ ਦੇ ਹੱਦਾਂ ਹੀ ਟੱਪ ਚੁੱਕੇ ਨੇ। ਜਿਹੜਾ ਉਹਨਾਂ ਨੂੰ ਅਸੀਂ ਯਾਰ ਲੋਕਾਂ ਨੂੰ ਤਨਖਾਹ ਦਿੰਦੇ ਆ, ਲੋਕਾਂ ਨੂੰ ਟੈਕਸ ਮਿਲਦਾ, ਉਹਨਾਂ ਨੂੰ ਤਨਖਾਹ ਦਿੰਦੇ ਆ, ਲੋਕਾਂ ਦੀ ਰਖਵਾਲੀ ਕਰਨੀ ਹੈ, ਤੇ ਇਹਨਾਂ ਇੰਨੇ ਬੇਸ਼ਰਮ ਹੋ ਗਏ ਵੀ ਇਹਨਾਂ ਗਰੀਬਾਂ ਦਾ ਰੁਜ਼ਗਾਰ ਖੋਹ ਰਹੇ ਨੇ। ਦੁਸਹਿਰੇ ਦੇ ਦਿਨ ਵੇਲੇ ਤੋਂ ਪਹਿਲਾਂ ਦੇ ਲੱਗੇ ਹੋਏ ਨੇ, ਦੀਵਾਲੀ ਦਾ ਤਿਉਹਾਰ ਆ ਰਿਹਾ, ਤੇ ਇਹਨਾਂ ਨੂੰ ਕੋਈ ਮੰਨ ਲਓ ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਲਾਹਤੀ। ਸੋ ਇਸ ਵਾਸਤੇ ਜਿਹੜੇ ਬੇਸ਼ਰਮ ਨੇ, ਮੈਂ ਤਾਂ ਐਸਐਸਪੀ ਸਾਹਿਬ ਦੀ ਗੱਲ ਕਰਨਾ ਚਾਹੁੰਦਾ ਵੀ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਤੇ ਤੁਸੀਂ ਡਾਂਗਾਂ ਯਾਰ ਜਿਹੜੇ ਰੁਜ਼ਗਾਰ ਕਰਦੇ ਨੇ ਜਿਨ੍ਹਾਂ ਨੇ, ਜੇ ਇਹ ਰੁਜ਼ਗਾਰ ਨਾ ਕਰਨਗੇ, ਇਹ ਚਿੱਟਾ ਵੇਚਣ।
ਤੁਸੀਂ ਇਹ ਗੱਲ ਐਸਐਸਪੀ ਸਾਹਿਬ ਨਾਲ ਕੀਤੀ ਵੀ ਹੈ, ਇੰਨੀ ਪੁਲਿਸ ਕਿਹੜੀ ਗੱਲ ਨੂੰ ਲੈ ਕੇ ਤੈਨਾਤ ਕੀਤੀ ਗਈ ਹੈ?
ਬਿਲਕੁਲ, ਉਹ ਕਹਿੰਦੇ ਮੇਨਟੇਨ ਆਰਡਰ ਨੂੰ, ਤੇ ਅਸੀਂ ਮੇਨਟੇਨ ਤਾਂ ਅਸੀਂ ਖੱਲੜ ਵੀ ਕਦੋਂ ਪਾਇਆ? ਕੋਈ ਅਸੀਂ ਰਾਹ ਬੰਦ ਨਹੀਂ ਕੀਤਾ, ਕਿਸੇ ਦੀ ਦੁਕਾਨ ਬੰਦ ਨਹੀਂ ਕੀਤੀ, ਕਿਸੇ ਦਾ ਅਸੀਂ ਕੋਈ ਘਿਰਾਓ ਨਹੀਂ ਕੀਤਾ। ਅਸੀਂ ਤਾਂ ਸ਼ਾਂਤਮਈ ਢੰਗ ਦੇ ਨਾਲ ਬੈਠੇ ਹਾਂ ਨਾ, ਤੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਇਹ ਐਲਾਨ ਹੀ ਕੀਤਾ ਹੈ ਨਾ ਵੀ ਅਸੀਂ ਵੱਡਾ ਐਕਸ਼ਨ ਕਰਨਗੇ ਤੇ ਰੇਹੜੀਆਂ ਲਾਈਆਂ, ਰੇਹੜੀਆਂ ਲਾ ਤੇ ਕਿੰਨਾ ਗੁਨਾਹਗਾਰ, ਮਤਲਬ ਗੁਨਾਹ ਕਰਤਾ। ਇਹਨਾਂ ਨੂੰ ਚੱਕਣ ਲੱਗੇ ਤੇ ਮਿੰਟ ਮਾਰਦੇ ਡਾਂਗ ਨਾਲ ਚੱਕ ਲੈਣ, ਉਦੋਂ ਤਾਂ ਇਹਨਾਂ ਕੋਈ ਗੁਨਾਹ ਨਹੀਂ ਕੀਤਾ। ਤੇ ਜਦੋਂ ਅਸੀਂ ਰੇਹੜੀਆਂ ਲਾ ਤੀ, ਜਿਹੜਾ ਅਸਲ ਉਹਨਾਂ ਦੇ ਰੁਜ਼ਗਾਰ ਦਾ ਕੰਮ ਚਲਾਉਣਾ ਹੈ, ਉਹ ਚਲਾਤਾ ਤੇ ਡਾਂਗਾਂ ਲੈ ਕੇ ਪੁਲਿਸ ਲੈ ਕੇ ਆ ਜਾਣਾ। ਇਹ ਪੁਲਿਸ ਕਿਸ ਵਾਸਤੇ? ਇਸ ਵਾਸਤੇ ਲਾਈ, ਪਤਾ ਨਹੀਂ ਕਿਹੜੇ ਪਾਸੇ ਲੜਾਈਆਂ ਹੋ ਰਹੀਆਂ ਨੇ, ਕ੍ਰਾਈਮ ਹੋ ਰਿਹਾ, ਉਹਦੇ ਪੁਲਿਸ ਜਾ ਨਹੀਂ, ਸਿਰਫ ਸਾਰੀ ਇੱਥੇ ਦੀ ਇੱਥੇ ਲਾ ਛੱਡੀ ਹੈ।
ਕੱਲ੍ਹ ਦਾ ਜਿਹੜਾ ਤੁਹਾਡੇ ਵੱਲੋਂ ਤਿੱਖਾ ਸੰਘਰਸ਼ ਕਰਨ ਦਾ ਐਲਾਨ ਕੀਤਾ ਗਿਆ, ਕੀ ਜਿਹੜਾ ਤੁਹਾਡੇ ਵੱਲੋਂ ਜਿਹੜੀ ਰਣਨੀਤੀ ਤੈਅ ਕੀਤੀ ਗਈ ਹੈ ਤੇ ਕਿਹੋ ਜਿਹਾ ਸੰਘਰਸ਼ ਕਰੋਗੇ?
ਇਹ ਜੀ ਜਿਹੜੀ ਸਾਡੀ ਤੈਅ ਹੋਇਆ ਹੋਇਆ ਹੈ, ਅਸੀਂ ਜਿਹੜੀ ਕਮੇਟੀ ਹੈ ਉਹਨਾਂ ਨੇ ਤੈਅ ਕੀਤਾ, ਇਹ ਤਾਂ ਸਵੇਰੇ ਹੀ ਦੱਸਾਂਗੇ, ਅੱਜ ਅਸੀਂ ਕੁਝ ਨਹੀਂ ਦੱਸਣਾ, ਪਰ ਐਕਸ਼ਨ ਸਾਡਾ ਤਿੱਖਾ ਹੈ, ਉਹ ਕਰਾਂਗੇ। ਹਾਂ, ਜੇ ਉਹ ਤੋਂ ਬਾਅਦ ਕੋਈ ਗੱਲਬਾਤ ਸਾਡੇ ਨਾਲ ਕੋਈ ਅਧਿਕਾਰੀ ਕਰਦਾ ਹੈ, ਇਹ ਸਾਡੀ ਜਥੇਬੰਦੀਆਂ ਦੀ ਸਹਿਮਤੀ ਹੈ ਵੀ ਉਹ ਅਸੀਂ ਗੱਲ ਕਰਨ ਵਾਸਤੇ ਤਿਆਰ ਹੈ, ਪਰ ਜੇ ਕੋਈ ਗੱਲ ਨਾ ਕਰੇਗਾ, ਕੱਲ੍ਹ ਨੂੰ ਜਦੋਂ ਅਸੀਂ ਐਕਸ਼ਨ ਦਾ ਐਲਾਨ ਕੀਤਾ ਹੈ, ਫਿਰ ਵੀ ਵਿੱਚ ਐਵੇਂ ਟ੍ਰੈਂਡ 'ਚ ਕਾਨਾ ਪਾਵੇਗਾ, ਫਿਰ ਉੱਥੇ ਅਸੀਂ ਨਹੀਂ ਗੱਲ ਕਰਨੀ। ਫਿਰ ਜਿਹੜਾ ਅਸੀਂ ਤਿੱਖਾ ਐਕਸ਼ਨ ਹੈ ਪਹਿਲਾਂ ਉਹ ਕਰਾਂਗੇ, ਉਹ ਤੋਂ ਬਾਅਦ ਜੇ ਕਿਸੇ ਨੇ ਮੀਟਿੰਗ ਕਰਨੀ ਹੋਈ ਤੇ ਕਰ ਲਾਂਗੇ। ਮੀਟਿੰਗ ਅਸੀਂ ਵਾਸਤੇ ਹਰ ਵੇਲੇ ਤਿਆਰ ਹੈ। ਜਿਹੜਾ ਅਧਿਕਾਰੀ ਵੀ ਸਾਡੇ ਨਾਲ ਮੀਟਿੰਗ ਕਰਨਾ ਚਾਹਵੇ, ਸਾਡੇ ਵੱਲੋਂ ਖੁੱਲੀਆਂ ਛੁੱਟੀਆਂ ਨੇ, ਉਹ ਅਸੀਂ ਉਹਦੇ ਨਾਲ ਟੇਬਲ ਟਾਕ ਤੇ ਬੈਠ ਤੇ
ਕਿੰਨੀਆਂ ਕੁ ਮੀਟਿੰਗਾਂ ਹੋ ਗਈਆਂ ਹੁਣ ਤੱਕ ਪ੍ਰਸ਼ਾਸਨ ਨਾਲ?
ਮੀਟਿੰਗਾਂ ਤਾਂ ਪਹਿਲਾਂ ਐਸਐਸਪੀ ਸਾਹਿਬ, ਉਦੋਂ ਪਹਿਲਾਂ ਤਿੰਨ ਹੋਈਆਂ ਨੇ। ਫਿਰ ਐਸਐਸਪੀ ਸਾਹਿਬ ਜਿਸ ਦਿਨ ਅਸੀਂ ਐਕਸ਼ਨ ਕਰਨਾ ਸੀ, ਕੱਲ੍ਹ ਫਿਰ ਜਦ ਸਾਨੂੰ ਬੁਲਾਇਆ ਗਿਆ ਤੇ ਆਪਣੇ ਇੱਥੋਂ ਦੇ ਜਿਹੜੇ ਨਵੇਂ ਡੀਐਸਪੀ ਆਏ ਨੇ, ਉਹ ਸੀ ਤੇ ਨਾਲ ਆਪਣੇ ਇੱਥੋਂ ਦਾ ਜਿਹੜਾ ਸਿਟੀ ਦਾ ਮੁੱਖ ਇੰਚਾਰਜ ਐਸਐਚਓ ਅੰਗਰੇਜ਼ ਸੀ, ਸੋ ਉਹ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਉੱਥੇ ਐਸਐਸਪੀ ਨਾਲ ਮੀਟਿੰਗ ਕਰਾਉਣੀ ਹੈ। ਅਸੀਂ ਵੀ ਅਸੀਂ ਫਾਜ਼ਿਲਕਾ ਤਾਂ ਜਾਣਾ ਨਹੀਂ, ਜੇ ਕਿਸੇ ਨੇ ਮੀਟਿੰਗ ਕਰਨੀ ਹੈ, ਇੱਥੇ ਜਿੱਥੇ ਸਾਡਾ ਧਰਨਾ ਚੱਲ ਰਿਹਾ, ਇੱਥੇ ਹੀ ਕਰਾਂਗੇ। ਸੋ ਇਹ ਅਸੀਂ ਉਹਨਾਂ ਨੂੰ ਕੱਲ੍ਹ ਕਿਹਾ, ਉਹ ਕਹਿੰਦੇ ਚਲੋ ਤੁਹਾਡੀ ਗੱਲ ਕਰਾਉਂਦੇ ਆ। ਫਿਰ ਉਹਨਾਂ ਨੇ ਥੋੜ੍ਹਾ ਇਹ ਗੱਲ ਕਹੀ ਵੀ ਅੱਜ ਮੰਤਰੀ ਆਇਆ ਹੋਇਆ ਇੱਥੇ ਆਪਣੀ ਮੈਡਮ, ਤੇ ਉਹਨਾਂ ਦੇ ਕਰਕੇ ਰੁੱਝੇ ਅਫਸਰ।
ਮੈਡਮ ਬਲਜੀਤ ਕੌਰ।
ਸੋ ਅੱਜ ਦਾ ਦਿਨ ਵਿਹਲਾ, ਇਸ ਕਰਕੇ ਇੱਕ ਦਿਨ ਗੈਪ ਪਾਇਆ ਸੀ ਵੀ ਕੋਈ ਸਾਨੂੰ ਕੱਲ੍ਹ ਨੂੰ ਉਲਾਂਭਾ ਨਾ ਦੇਵੇ। ਪਰ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਕੋਈ ਗੁੰਡੇ ਨਹੀਂ ਬੈਠੇ, ਕੋਈ ਗੈਂਗਸਟਰ ਨਹੀਂ ਬੈਠੇ, ਕੋਈ ਇਹਨਾਂ ਕੋਲ AK-47 ਨਹੀਂ ਹੈਗੀਆਂ। ਇਹਨਾਂ ਰੁਜ਼ਗਾਰ ਕਰਨਾ, ਰੁਜ਼ਗਾਰ ਵਾਸਤੇ ਬੈਠੇ ਨੇ, ਰੁਜ਼ਗਾਰ ਦੀ ਲੜਾਈ ਲੜ ਰਹੇ ਨੇ। ਪੁਲਿਸ ਨੂੰ ਇੱਧਰ ਇੰਨਾ ਬਿਨਾਂ ਗੱਲ ਤੋਂ ਖੱਜਲ ਖੁਆਰ ਨਾ ਕਰਨ। ਪੁਲਿਸ ਇੰਨੇ ਤੇ ਸਾਡੀ ਨਾਲ ਆਈ, ਪੁਲਿਸ ਦਾ ਦਹਿਸ਼ਤ ਦਾ ਮਾਹੌਲ ਨਾ ਬਣਾਇਆ ਜਾਵੇ। ਆਵੇ ਜਿਨ੍ਹਾਂ ਦੀ ਥਾਂ ਹੈ, ਉਹ ਆ ਕੇ ਚੱਕਣ। ਜੀ। ਠੀਕ ਹੈ ਨਾ? ਇੱਥੋਂ ਦੀ ਮਾਰਕੀਟ ਕਮੇਟੀ ਹੈ, ਇੱਥੋਂ ਦਾ ਐਸਡੀਐਮ ਆ ਕੇ ਚੁਕਾਵੇ, ਪੁਲਿਸ ਡੰਡੇ ਨਾਲ ਕਿਉਂ ਚੁਕਾਉਣਾ ਚਾਹੁੰਦੀ ਹੈ? ਪੁਲਿਸ ਨੂੰ ਇਹ ਸਾਡੀ ਰਿਕੁਐਸਟ ਹੈ, ਪੁਲਿਸ ਜਿਸ ਕੰਮ ਵਾਸਤੇ ਹੈਗੀ ਉਸ ਵਾਸਤੇ ਵਰਤੀ ਜਾਵੇ, ਸਾਨੂੰ ਡੰਡਿਆਂ ਦੇ ਨਾਲ ਡਰਾਇਆ ਨਾ ਜਾਵੇ ਸਾਡੇ ਲੋਕਾਂ ਨੂੰ, ਇਹ ਸਾਡੀ ਬੇਨਤੀ ਹੈ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਸਨ ਕਾਮਰੇਡ ਸੁਰਿੰਦਰ ਢੰਡੀਆਂ ਜੀ। ਤਾਂ ਹੁਣ ਕਿਸਾਨ ਆਗੂ ਜੋਗਾ ਸਿੰਘ ਭੋਡੀਪੁਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਜਿਸ ਦਿਨ ਇਹਨਾਂ ਦੇ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਸੀ ਤੇ ਪ੍ਰਸ਼ਾਸਨ ਦੇ ਵੱਲੋਂ ਰੇਹੜੀਆਂ ਚੁੱਕ ਲਈਆਂ ਗਈਆਂ ਸੀ, ਜੋਗਾ ਸਿੰਘ ਵੀ ਉਸ ਦਿਨ ਮੌਕੇ ਤੇ ਮੌਜੂਦ ਸੀ, ਰਾਤ ਦਾ ਸਮਾਂ ਸੀਗਾ। ਤੇ ਹੁਣ ਆਪਾਂ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ। ਜੀ ਜੋਗਾ ਸਿੰਘ ਜੀ, ਤੁਹਾਡੇ ਵੱਲੋਂ ਪਹਿਲੇ ਦਿਨ ਤੋਂ ਲੈ ਕੇ ਜਿਹੜਾ ਇੱਥੇ ਸੰਘਰਸ਼ ਦੇ ਵਿੱਚ ਯੋਗਦਾਨ ਆ ਜਿਹੜਾ ਵੱਖਰੇ ਤਰੀਕੇ ਦੇ ਨਾਲ ਪਾਇਆ ਜਾ ਰਿਹਾ। 17-18 ਦਿਨਾਂ ਦੇ ਆਸ-ਪਾਸ ਆ ਜਿਹੜਾ ਧਰਨੇ ਪ੍ਰਦਰਸ਼ਨ ਨੂੰ ਹੋ ਗਿਆ, ਅਜੇ ਤੱਕ ਪ੍ਰਸ਼ਾਸਨ ਦੇ ਨਾਲ ਸਹਿਮਤੀ ਕਿਉਂ ਨਹੀਂ ਹੋਈ? ਜਿਵੇਂ ਢੰਡੀਆਂ ਨੇ ਦੱਸਿਆ, ਕਾਫੀ ਮੀਟਿੰਗਾਂ ਹੋ ਗਈਆਂ, ਪਰ ਬੇਸਿੱਟਾ ਰਹੀਆਂ ਮੀਟਿੰਗਾਂ, ਕੀ ਕਹਿਣਾ ਚਾਹੋਗੇ?
ਦੇਖੋ, ਅਸਲ ਗੱਲ ਇਹ ਹੈ ਵੀ ਇਹ ਗਰੀਬ ਲੋਕ ਹੈ, ਇਹਨਾਂ ਦਾ ਰੁਜ਼ਗਾਰ ਜਿਹੜਾ ਹੈ ਖੋਹਿਆ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਗੱਲਾਂ ਹੋਰ ਕੀਤੀਆਂ ਜਾ ਰਹੀਆਂ ਨੇ, ਜੋ ਮੌਕੇ ਤੇ ਆ ਉੱਥੇ ਕੁਝ ਹੋਰ ਹੈ। ਜੀ। ਮੈਂ ਇੱਕ ਪੰਜਾਬੀ ਕਹਾਵਤ ਹੈ ਵੀ ਜਿਨ੍ਹਾਂ ਨੂੰ ਇਹ ਗੱਲਾਂ ਕਰਦਾ ਹੈ, ਉਹ ਸਾਰੀਆਂ ਗੱਲਾਂ ਇੱਥੇ ਆ ਕੇ ਸਾਨੂੰ ਦੱਸਦੇ ਆ ਇੱਥੇ ਹੋ ਕੀ ਰਿਹਾ। ਵੀ ਜਿਨ੍ਹਾਂ ਵੱਲੋਂ ਗੱਫੇ ਉਹਨਾਂ ਨੂੰ ਜੱਫੇ, ਤੇ ਜਿਨ੍ਹਾਂ ਵੱਲੋਂ ਨਹੀਂ ਗੱਫੇ ਉਹਨਾਂ ਨੂੰ ਧੱਕੇ। ਜਿਹੜੇ ਲੋਕ ਗੱਫੇ ਦਿੰਦੇ ਆ, ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਖੇਚਲ ਕਰੇ। ਆਹ ਪਿੱਛੇ ਵੇਖੋ, ਇੱਕ ਖੋਖਾ ਲੱਗਿਆ ਹੋਇਆ ਹੈ। ਇਹ ਇੱਕ ਧਨਾਢ ਬੰਦੇ ਦਾ ਹੈ, ਉਹ ਵੀ ਇਸੇ ਜਗ੍ਹਾ ਤੇ ਲੱਗਿਆ ਹੈ। ਇਹਦੇ ਕੋਲ ਕੋਈ ਮਨਜ਼ੂਰੀ ਨਹੀਂ, ਕੋਈ ਕੁਛ ਨਹੀਂ, ਨਾਲ ਇੱਕ ਕਮਰਾ ਪਾਇਆ, ਕੋਈ ਮਨਜ਼ੂਰੀ ਨਹੀਂ। ਆਹ ਇੱਕ ਆਹ ਵੱਡਾ ਕਮਰਾ ਤੁਹਾਡੇ ਸਾਹਮਣੇ ਪਾਇਆ ਹੈ ਤੇ ਸਾਰਿਆਂ ਨੇ ਦੁਆਲੇ ਦੁਆਲੇ ਐਂਗਲਾਂ ਲਾ ਕੇ ਪੱਕਾ ਕੀਤਾ ਹੈ।
ਉਹ ਤਾਂ ਕਹਿੰਦੇ ਨੇ, ਤੁਸੀਂ ਬੂਥ ਦੀ ਗੱਲ ਕਰ ਰਹੇ ਹੋ ਨਾ, ਉਹ ਕਹਿੰਦੇ ਵੀ ਵੇਰਕਾ ਪਲਾਂਟ ਦਾ ਤੇ ਮੰਡੀ ਬੋਰਡ ਦਾ ਜਿਹੜਾ ਆਪਸ ਦੇ ਵਿੱਚ ਟਾਈ ਅਪ ਹੈ, ਹਰ ਸ਼ਹਿਰ ਦੇ ਵਿੱਚ ਬੂਥ ਲਾਉਣਾ, ਤੇ ਉਹਦੇ ਮੁਤਾਬਕ ਕਹਿੰਦੇ ਇੱਕ ਨੰਬਰ ਦੇ ਵਿੱਚ ਇੱਥੇ ਬੂਥ ਲਾਇਆ ਗਿਆ।
ਦੇਖੋ, ਬੂਥ ਦੀ ਮੈਂ ਗੱਲ ਨਹੀਂ ਕਰ ਰਿਹਾ, ਜਿਹੜਾ ਮਗਰ ਇੱਕ ਖੋਖਾ ਲੱਗਿਆ, ਜਿਹੜੀ ਉਹ ਪੇਟੀਆਂ ਪਈਆਂ, ਬੈਂਚ ਪਏ ਨੇ, ਆਹ ਇੱਕ ਮਿੱਟੀ ਦਾ ਜਿਹੜਾ ਪੱਕਾ ਪੱਥਰ ਦਾ ਜਿਹੜਾ ਕਮਰਾ ਬਣਾਇਆ ਹੋਇਆ ਹੈ, ਇਹਦਾ ਤਾਂ ਕੋਈ ਵੇਰਕਾ ਨਾਲ ਲੈਣ ਦੇਣ ਨਹੀਂ ਨਾ, ਵੇਰਕਾ ਦਾ ਤਾਂ ਬੂਥ ਲੱਗਿਆ ਹੋਇਆ। ਪਰ ਇਹ ਧਨਾਢ ਦਾ, ਇੱਧਰ ਕਿਹੜਾ ਵੇਰਕਾ ਦਾ ਜਿਹੜਾ ਸਾਹਮਣੇ ਬਣਾਇਆ ਹੋਇਆ ਆਹ ਕਮਰਾ ਬਣਾਇਆ ਹੈ, ਇਹ ਵੀ ਕਿਸੇ ਧਨਾਢ ਦਾ ਹੀ ਹੈ ਜਿਹੜਾ ਗੱਫੇ ਦੇ ਰਿਹਾ ਹੈ। ਜਿਹੜਾ ਉਹ ਚਾਰੇ ਪਾਸੇ ਕੰਧਾਂ ਕਰੀ ਬੈਠੇ ਆ, ਵੱਡੀਆਂ ਵੱਡੀਆਂ ਜਾਲੀਆਂ ਲਾ ਕੇ, ਗੇਟ ਲੱਗੇ ਆ, ਜੰਦਰੇ ਲੱਗੇ ਹੋਏ ਆ, ਉਹ ਵੀ ਲਾਅ ਲੜ ਰਹੇ, ਜਿਹਦਾ ਕੋਈ ਆਰਡਰ ਨਹੀਂ ਹੈ, ਜਿਹਦਾ ਕੋਈ ਕਾਨੂੰਨ ਨਹੀਂ ਹੈ, ਮਨਜ਼ੂਰੀ ਨਹੀਂ ਹੈ। ਪਰ ਗੱਲ ਇਹ ਹੈ, ਜਿਹੜੇ ਐਮਐਲਏ ਨੂੰ ਗੱਫੇ ਦੇ ਰਹੇ ਆ, ਉਹ ਐਮਐਲਏ ਦੇ ਮਿੱਤਰ ਨੇ। ਇਹ ਗਰੀਬ ਬੰਦੇ ਨੇ, ਦਿਹਾੜੀਦਾਰ ਨੇ, 200-400 ਰੁਪਏ ਵਾਲੇ ਨੇ, ਇਹਨਾਂ ਕੋਲ ਵੱਡੇ ਗੱਫੇ ਨਹੀਂ ਹੈ। ਇਹ ਇਹਨਾਂ ਨੂੰ ਵੱਧ ਤੋਂ ਵੱਧ 25 ਤੋਂ 30 ਰੁਪਏ ਜਾਂ 50 ਰੁਪਏ ਪਰਚੀ ਦਿੰਦੇ ਰਹੇ ਆ, ਵੱਡੀ ਪਰਚੀ ਇਹਨਾਂ ਕੋਲ ਨਹੀਂ ਦਿੱਤੀ ਜਾਂਦੀ। ਉਹ ਵੀ ਇਹ ਵਾਅਦਾ ਕਰ ਬੈਠੇ ਵੀ ਤੁਹਾਡੇ ਕੋਲੋਂ ਐਮਪੀ ਦਾ ਇਲੈਕਸ਼ਨ ਹੈਗਾ, ਨਹੀਂ ਮੰਗਦੇ। ਹੁਣ ਪਰਚੀ ਤੇ ਤਾਂ ਇਹਨਾਂ ਨੇ ਵਾਅਦਾ ਕਰ ਰਿਹਾ, ਨਹੀਂ ਮੰਗਦੇ, ਪਰ ਉਹ ਜਰ ਨਹੀਂ ਸਕਦੇ। ਜਿਸ ਕਰਕੇ ਇਹਨਾਂ ਨੂੰ ਉਠਾਇਆ ਜਾ ਰਿਹਾ।
ਪ੍ਰਧਾਨ ਜੀ, ਦਿੱਲੀ ਦੇ ਜਿਹੜਾ ਉੱਥੇ ਸੰਘਰਸ਼ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਧਰਨਾ ਲਗਾਇਆ ਗਿਆ ਸੀ ਲੰਬਾ, ਉਸ ਤੋਂ ਸਿਵਾ ਜੇਕਰ ਗੱਲ ਕਰੀਏ ਤਾਂ ਐਵੇਂ ਦਾ ਧਰਨਾ ਕਦੇ ਲੱਗਿਆ ਜਲਾਲਾਬਾਦ ਦੇ ਵਿੱਚ 15, 16, 17 ਦਿਨਾਂ ਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ, ਪ੍ਰਸ਼ਾਸਨ ਨੂੰ ਵੀ ਇਸ ਤੇ ਗੌਰ ਕਰਨਾ ਚਾਹੀਦਾ ਹੈ ਤੇ ਐਮਐਲਏ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਇਹ ਗਰੀਬ ਲੋਕਾਂ ਦੀ ਜਗ੍ਹਾ ਹੈ ਜਿਨ੍ਹਾਂ ਨੂੰ ਆਪਾਂ ਆਪਦੇ ਹੱਥੀਂ ਦਿੱਤੀ। ਜਿਹੜਾ ਬੂਟਾ ਅਸੀਂ ਆਪਦੇ ਹੱਥੀਂ ਲਾਈਦਾ, ਉਹਦਾ ਫਲ ਖਾਈਦਾ, ਉਹਨੂੰ ਕੱਟੀਦਾ ਨਹੀਂ। ਜੇ ਤੁਸੀਂ ਫਲ ਲਾਏ ਨੇ ਬੂਟੇ ਫਲ ਵਾਲੇ, ਤਾਂ ਉਹਨਾਂ ਨੂੰ ਫਲ ਲੱਗਣ ਦਿਓ, ਲੋਕਾਂ ਨੂੰ ਤਸ਼ੱਦਦ ਨਾ ਕਰੋ, ਖਰਾਬ ਨਾ ਕਰੋ। ਜਦੋਂ ਮੀਟਿੰਗ ਦੇ ਲਈ ਬੁਲਾਇਆ ਜਾਂਦਾ, ਉੱਥੇ ਕੋਈ ਗੱਲ ਨਹੀਂ ਕੀਤੀ ਜਾਂਦੀ, ਬੁਲਾ ਲਿਆ ਜਾਂਦਾ, ਕੋਈ ਠੋਸ ਗੱਲ ਨਹੀਂ ਹੁੰਦੀ। ਤੇ ਇਸ ਕਰਕੇ ਹੀ ਇਹ ਧਰਨਾ ਜਿਹੜਾ ਲੰਮਾ ਹੋ ਰਿਹਾ। ਜਿਵੇਂ ਕੱਲ ਬਾਰ-ਬਾਰ ਕਹਿੰਦੇ ਸੀ ਮੀਟਿੰਗ ਕਰੋ, ਤੇ ਅਸੀਂ ਜਿਹੜਾ ਕੱਲ੍ਹ ਵਾਲਾ ਅਸੀਂ ਮੀਟਿੰਗ ਦੇ ਵਿੱਚ ਧਰਨਾ ਜਿਹੜਾ ਸੀ ਉਹ ਡਿਲੇ ਕਰ ਦਿੱਤਾ। ਹੁਣ ਅੱਜ ਸਾਰੀ ਦਿਹਾੜੀ ਇਹਨਾਂ ਦੇ ਕੋਲ ਆਇਆ, ਅਜੇ ਤੱਕ ਕਿਸੇ ਨੇ ਕੋਈ ਸੱਦਾ ਨਹੀਂਗਾ। ਨਹੀਂ ਤੇ ਕੱਲ੍ਹ ਨੂੰ ਸਾਡਾ ਐਕਸ਼ਨ, ਇਹਨਾਂ ਫਿਰ ਚੀਕਾਂ ਮਾਰਨੀਆਂ ਨੇ। ਤੇ ਕੱਲ੍ਹ ਨੂੰ ਫਿਰ ਇਹਨਾਂ ਨੇ ਜਦੋਂ ਸੱਦਿਆ, ਅਸੀਂ ਬਿਲਕੁਲ ਨਹੀਂ ਜਾਵਾਂਗੇ, ਨਾ ਹੀ ਸਾਡੇ ਕੋਲ ਇੱਥੇ ਜਾਇਆ ਜਾਣਾ, ਇਹ ਫਾਈਲ ਲਗਾ ਦੇਖੋ, ਜੋ ਵੀ ਐਕਸ਼ਨ ਲਵਾਂਗੇ ਉਹ ਬੜਾ ਵੱਡਾ ਹੋਵੇਗਾ ਤੇ ਸਾਰੇ ਜਥੇਬੰਦੀਆਂ ਰਲ ਕੇ ਜਿਹੜਾ ਅਸੀਂ ਉਹ ਲਵਾਂਗੇ।
ਕੇ ਲਿਆ ਜਾਏਗਾ ਕੱਲ੍ਹ ਦਾ ਤੁਹਾਡੇ? ਪ੍ਰਧਾਨ ਜੀ, ਡੀਐਸਪੀ ਦੀ ਬਦਲੀ ਹੋਈ ਹੈ ਤੇ ਉਸ ਤੋਂ ਬਾਅਦ ਵਿੱਚ ਨਵੇਂ ਡੀਐਸਪੀ ਸਾਹਿਬ ਆਏ ਨੇ।
ਜੀ।
ਕੀ ਲੱਗਦਾ, ਕਿਵੇਂ ਦੀ ਕਾਰਗੁਜ਼ਾਰੀ ਹੈ ਉਹਨਾਂ ਦੀ?
ਦੇਖੋ, ਅਜੇ ਤੱਕ ਤਾਂ ਚੰਗੀ ਕਾਰਗੁਜ਼ਾਰੀ ਹੈ। ਐਵੇਂ ਕਹਿ ਦਈਏ, ਚਲੋ ਬੰਦੇ ਵੀ ਸ਼ਰੀਫ ਚੰਗੇ ਬੰਦੇ ਲੱਗਦੇ, ਚੰਗੇ ਇਨਸਾਨ ਨੇ, ਵਰਤਣ ਯੋਗ ਲੱਗਦੇ ਆ। ਪਰ ਇੱਥੇ ਹੁਣ ਗੱਲ ਕਰੀਏ, ਅਫਸਰਾਂ ਦੀ ਗੱਲ ਵੱਸ ਦੀ ਨਹੀਂ ਹੈ। ਜਿਹੜੇ ਮਗਰ ਧਨਾਢ ਲੋਕ ਬੈਠੇ ਨੇ, ਐਮਐਲਏ ਦੇ ਮਗਰ ਬੈਠੇ ਨੇ ਜਾਂ ਐਮਐਲਏ, ਉਹ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਦਾ। ਮੁਲਾਜ਼ਮ ਮਾੜੇ ਨਹੀਂ, ਮੁਲਾਜ਼ਮ ਸਾਰੇ ਚੰਗੇ ਨੇ। ਸਾਡੇ ਵਿੱਚੋਂ ਮੁਲਾਜ਼ਮ ਨੇ, ਸਾਡੇ ਬੱਚੇ ਨੇ, ਸਾਡੇ ਵੀਰ ਨੇ, ਸਾਡੇ ਭਰਾ ਨੇ। ਮੁਲਾਜ਼ਮ ਮਾੜੇ ਨਹੀਂ, ਪਰ ਉਹਨਾਂ ਨੂੰ ਧੱਕਾ ਕੀਤਾ ਜਾਂਦਾ ਹੈ। ਮੈਂ ਇੱਥੋਂ ਤੱਕ ਵੀ ਕਹਿ ਸਕਦਾ ਵੀ ਐਮਐਲਏ ਨੂੰ ਗੁੰਮਰਾਹ ਕਰ ਰਹੇ ਨੇ ਲੋਕ। ਉਹਨੂੰ ਇਹ ਸਮਝ ਨਹੀਂ ਆ ਰਹੀ ਵੀ ਮੈਂ ਕਰਾਂ ਕੀ, ਪਰ ਜਿਹੜੇ ਪਿੱਛੇ ਉਹਦੇ ਉਹਨੂੰ ਤੋਰਨ ਵਾਲੇ ਨੇ, ਜਿਹੜੇ ਉਹਨੂੰ ਚਲਾਉਣ ਵਾਲੇ ਨੇ, ਉਹ ਉਹਨੂੰ ਗੁੰਮਰਾਹ ਕਰ ਰਹੇ ਨੇ ਵੀ ਤੁਸੀਂ ਸ਼ੈੱਡ ਛਡਾ ਦਿਓ। ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਕੋਲ ਤੂੰ ਪਹਿਲੇ ਦਿਨ ਆਇਆ। ਇਹਨਾਂ ਨੇ ਸਾਰਿਆਂ ਨੇ ਬਾਜ਼ਾਰ ਦੇ ਵਿੱਚੋਂ ਨਵੀਆਂ ਬੋਖਰਾਂ ਲਿਆ ਕੇ ਜਿੰਦਾਬਾਦ, ਜਿੰਦਾਬਾਦ ਦੇ ਨਾਅਰੇ ਲਾਏ, ਬੋਖਰਾਂ ਖੜੀਆਂ ਕੀਤੀਆਂ, ਲੱਡੂ ਵੰਡੇ ਵੀ ਅੱਜ ਤੋਂ ਬਾਅਦ ਜਿਹੜਾ ਉਹ ਸਾਡਾ ਚੋਣ ਨਿਸ਼ਾਨ ਝਾੜੂ ਹੈ। ਪਰ ਅੱਜ ਪਤਾ ਨਹੀਂ ਕੀ ਹੋਇਆ, ਉਹੀ ਐਮਐਲਏ, ਉਹੀ ਲੋਕ ਨੇ, ਕੋਈ ਬਦਲਿਆ ਤਾਂ ਹੈ ਨਹੀਂ। ਜਾਂ ਤਾਂ ਕੋਈ ਇਲੈਕਸ਼ਨ ਬਦਲ ਕੇ ਆ ਗਿਆ ਹੋਵੇ, ਫਿਰ ਤਾਂ ਅਸੀਂ ਕਹਿੰਦੇ, ਪਰ ਐਮਐਲਏ ਵੀ ਉਹੀ ਹੈ ਤੇ ਇਹ ਵੀ ਉਹੀ ਨੇ।
ਪ੍ਰਧਾਨ ਜੀ, ਕਈ ਲੋਕਾਂ ਦਾ ਕਹਿਣਾ ਹੈ ਕਿ ਜਿਵੇਂ ਅੱਜ 17-18 ਦਿਨ ਹੋ ਗਏ ਨੇ ਧਰਨੇ ਨੂੰ, ਤੇ ਤੁਹਾਡੇ ਵੱਲੋਂ 15 ਤਰੀਕ ਦਾ ਵੀ ਇੱਕ ਐਲਾਨ ਕੀਤਾ ਗਿਆ ਸੀ ਕਿ ਤਿੱਖਾ ਸੰਘਰਸ਼ ਕੀਤਾ ਜਾਏਗਾ। ਕਈ ਇਹ ਕਹਿ ਰਹੇ ਸੀ ਕਿ ਇਹਨਾਂ ਦੇ ਵੱਲੋਂ ਰੋਡ ਜਾਮ ਕੀਤਾ ਜਾਏਗਾ, ਤੇ ਕਈ ਲੋਕ ਜਿਹੜੇ ਇਹ ਵੀ ਕਹਿ ਰਹੇ ਨੇ ਕਿ ਕੰਮ ਜਿਹੜਾ ਠੰਡੇ ਬਸਤੇ ਪੈਂਦਾ ਹੋਇਆ ਜਿਹੜਾ ਦਿਖਾਈ ਦੇ ਰਿਹਾ। ਕੀ ਕਹਿਣਾ ਚਾਹੋਗੇ? ਤੁਸੀਂ ਡਟੇ ਹੋ ਇੱਥੇ, ਆਖਿਰਕਾਰ ਤੁਹਾਡੇ ਵੱਲੋਂ ਰਣਨੀਤੀ ਤੈਅ ਕੀ ਕੀਤੀ ਜਾਏਗੀ ਜੇਕਰ ਪ੍ਰਸ਼ਾਸਨ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਸਹਿਮਤੀ ਨਾ ਬਣੇ?
ਪਹਿਲੀ ਗੱਲ ਤੇ ਇਹ ਹੈ ਕਿ ਠੰਡੇ ਬਸਤੇ ਵਾਲੀ ਤਾਂ ਗੱਲ ਹੀ ਹੈ ਨਹੀਂ। ਭਾਵੇਂ 6 ਮਹੀਨੇ ਲੱਗ ਜਾਣ ਤੇ ਭਾਵੇਂ ਲੱਗ ਜੇ ਸਾਲ। ਐਮਐਲਏ ਕਹਿੰਦਾ ਸੀ ਇਹਨਾਂ 10 ਦਿਨ ਨਹੀਂ ਕੱਢਣੇ। ਤੰਬੂ ਅਸੀਂ ਲੈ ਆਂਦੇ ਆ, ਜੇ ਠੰਡ ਆਵੇਗੀ ਤੇ ਇੱਥੇ ਅੰਦਰ ਤੰਬੂ ਲਾਵਾਂਗੇ, ਤੰਬੂਆਂ ਦੇ ਵਿੱਚ ਹੀ ਰਵਾਂਗੇ। ਇਹ ਤਾਂ ਗੱਲ ਕੱਢ ਦੇਣ ਦਿਲ ਚੋਂ। ਜਿਹੜੀ ਗੱਲ 15 ਤਰੀਕ ਦੀ ਕੀਤੀ ਜਾ ਰਹੀ ਹੈ ਵੀ ਵੱਡਾ ਐਕਸ਼ਨ ਸੀ, ਇਹਨਾਂ ਨੇ 14 ਤਰੀਕ ਨੂੰ ਸ਼ਾਮ ਨੂੰ ਸੰਪਰਕ ਕਰਨਾ ਸ਼ੁਰੂ ਕਰਤਾ ਵੀ ਇਹ ਕੰਮ ਨਾ ਕਰੋ, ਅਸੀਂ ਤੁਹਾਡਾ ਹੱਲ ਜਿਹੜਾ ਸਵੇਰੇ ਕਰਨਾ ਹੀ ਕਰਨਾ ਹੈ। ਸਵੇਰੇ ਪਹਿਲਾਂ 9 ਵਜੇ ਦੀ ਮੀਟਿੰਗ ਸੀ, ਫਿਰ 10, ਫਿਰ 12, 1, 2, ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜੀ ਉਹ ਮੀਟਿੰਗ ਸੀ, ਸਮਾਂ ਉਹਦੇ ਵਿੱਚ ਲਗਾ ਦਿੱਤਾ ਗਿਆ। ਤਾਂ ਕਰਕੇ ਜਿਹੜੀ ਉਹ 15 ਤਰੀਕ ਦੀ ਜਿਹੜੀ ਸਾਡੀ ਸੀ, ਸੜਕ ਤੇ ਜਾਣ ਦੀ ਸੀ ਜਾਂ ਚਾਹੇ ਇੱਥੇ ਬੈਠਣ ਦੀ ਸੀ, ਜੋ ਵੀ ਸਾਡੀ ਸੀ, ਉਹ ਅਸੀਂ ਉਹਨੂੰ ਡਿਲੇ ਕਰ ਦਿੱਤਾ।
ਤਾਂ ਬਿਲਕੁਲ ਇਹ ਸਨ ਜੋਗਾ ਸਿੰਘ ਭੋਡੀਪੁਰ ਜੀ। ਹੋਰ ਵੀ ਸਾਡੇ ਨਾਲ ਉਗਰਾਹਾਂ ਦੇ, ਇੱਧਰ ਆ ਜਾਓ ਬਾਪੂ ਜੀ। ਮੰਨੇਵਾਲਾ ਪਿੰਡ ਤੋਂ ਨੇ ਕਿਸਾਨ ਆਗੂ। ਬਾਪੂ ਜੀ, ਕਿਵੇਂ ਦੇਖਦੇ ਹੋ, ਇੱਕ ਦਿੱਲੀ ਦਾ ਸੰਘਰਸ਼ ਸਾਲਾਂ ਬੱਧੀ ਜਿਹੜਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ, ਪਹਿਲਾ ਧਰਨਾ ਜਿਹੜਾ ਜਲਾਲਾਬਾਦ ਦੇ ਵਿੱਚ 17-18 ਦਿਨਾਂ ਦੇ ਆਸ-ਪਾਸ ਜਿਹੜਾ ਚੱਲ ਰਿਹਾ, ਨਹੀਂ ਤੇ ਅਕਸਰ ਹੀ ਇੱਕ ਦੋ ਦਿਨਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਚੱਲਦਾ ਹੁੰਦਾ ਤੇ ਬਾਅਦ ਦੇ ਵਿੱਚ ਪ੍ਰਸ਼ਾਸਨ ਦੀ
ਲੋਕੀ ਗਰੀਬਾਂ ਵਾਸਤੇ ਤੇ ਦਾਨ ਕਰੀ ਜਾਂਦੇ ਨੇ, ਕੋਈ ਕੱਪੜੇ ਦੇਈ ਜਾਂਦੇ ਨੇ, ਕੋਈ ਦਾਣੇ ਦੇਈ ਜਾਂਦੇ ਨੇ। ਲੋਕਾਂ ਨੇ ਬੂਹੇ ਖੋਲ੍ਹੇ ਨੇ ਉਹਨਾਂ ਗਰੀਬਾਂ ਵਾਸਤੇ, ਤੇ ਜਿਨ੍ਹਾਂ ਗਰੀਬਾਂ ਦਾ ਰੁਜ਼ਗਾਰ ਇੱਕ 500, 400 ਰੁਪਈਏ ਤੇ ਉਹ ਆਪਣੇ ਬੱਚੇ ਪਾਲਦੇ ਹਨ। ਮੈਂ ਤਾਂ ਇੱਥੋਂ ਤੱਕ ਸੋਚਣਾ ਯਾਰ, ਜਿਵੇਂ ਪਰਸੋਂ ਐਡਾ ਵੱਡਾ ਇਕੱਠ ਹੋਇਆ ਸੀ, ਜੇ ਕਦੀ ਐਮਐਲਏ ਸਾਡਾ ਚੰਗਾ ਹੁੰਦਾ, ਐਮਐਲਏ ਦਿਲ ਦੀ ਸੋਚ ਚੰਗੀ ਹੁੰਦੀ, ਤਾਂ ਇੱਕ ਨਾ ਆ ਕੇ ਇੱਥੇ ਆਖ ਦਿੰਦਾ, ਭਰਾਵੋ, ਤੁਸੀਂ ਸਾਰਾ ਮੇਰਾ ਪਰਿਵਾਰ ਹੋ ਤੇ ਜਿੰਨੇ ਤੁਸੀਂ ਸਾਰੇ ਕਿਸਾਨ ਯੂਨੀਅਨ ਤੇ ਸਾਰੇ ਬੈਠੇ ਹੋ, ਜੇ ਭਰਾਵਾ ਜੇ ਮੈਂ ਉੱਥੇ ਤੁਹਾਨੂੰ ਸ਼ੈੱਡ ਬਣਾ ਦਾਂਗਾ ਤੇ ਉਹਦੇ 'ਚ ਤੁਸੀਂ ਚਲੇ ਜਾਇਆ ਜੇ, ਓਨੇ ਦਿਨ ਇੱਥੇ ਬਹਿ ਜਾਓ ਤੇ ਉਹਦੀ ਜੈ ਜੈਕਾਰ ਹੋ ਜਾਣੀ।
ਤੁਹਾਡੀ ਇਹੋ ਮੰਗ ਹੈ ਯਾਨੀ ਕਿ ਵੀ ਉੱਥੇ ਸ਼ੈੱਡ ਬਣਾ ਦੇ, ਫਿਲਹਾਲ ਅਸੀਂ ਇੱਥੇ ਰੇਹੜੀਆਂ ਫੜੀਆਂ ਵਾਲੇ ਰੇਹੜੀਆਂ ਲਗਾਉਣਗੇ, ਜਦੋਂ ਉੱਥੇ ਸ਼ੈੱਡ ਤਿਆਰ ਹੋ ਗਿਆ ਫਿਰ ਉੱਥੇ ਚਲੇ ਜਾਣਗੇ।
ਇਹ ਵੀਰੇ ਸਾਡੀ ਮੰਗ ਨਹੀਂ, ਇਹ ਪਹਿਲੇ ਦਿਨ ਤੋਂ ਜਿੰਨੇ ਬੰਦੇ ਆਏ ਨੇ ਇਹ ਮੰਗ ਦੱਸਦੇ ਰਹੇ ਨੇ ਵੀ ਉਹ ਐਮਐਲਏ ਸਾਹਿਬ ਆਂਹਦਾ ਵੀ ਮੈਂ ਉੱਥੇ ਸ਼ੈੱਡ ਬਣਾ ਦੇਣਾ, ਇਹ ਉੱਥੇ ਚਲੇ ਜਾਣ। ਮੈਂ ਦੀਵਾਲੀ ਤੋਂ ਪਹਿਲਾਂ ਨੀਂਹ ਪੱਥਰ ਰੱਖ ਦੇਣਾ। ਦੋ ਤਿੰਨ ਬੰਦੇ ਮੇਰੇ ਕੋਲ ਵੀ ਆਏ ਨੇ। ਮੈਂ ਕਿਹਾ ਵੀ ਜੇ ਬਣਾ ਦਿੰਦਾ ਹੈ, ਜੇ ਬਣਾ ਦਿੰਦਾ ਹੈ, ਇਹ ਵਿਚਾਰੇ ਨੇ ਗੁਜ਼ਾਰਾ ਉੱਥੇ ਕਰਨਾ ਹੈ, ਇੱਥੇ ਕਰਨਾ, ਉੱਥੇ ਕਰ ਲੈਂਦੇ, ਪਰ ਅਸੀਂ ਇਹ ਆਂਹਦੇ ਹਾਂ ਧੁੱਪੇ 'ਚ ਮੀਂਹ ਹਨੇਰੀ 'ਚ ਨਾ ਖਲੋਣ। ਜੇ ਇਹਨਾਂ ਦੇ ਵਾਸਤੇ ਸੋਚਿਆ ਸੀ, ਜਿੱਦਣ ਇਹਨਾਂ ਤੇ ਤਰਸ ਆਇਆ ਸੀ, ਮੈਂ ਤੁਹਾਨੂੰ ਸ਼ੈੱਡ ਬਣਾ ਦੇਣਾ, ਤੇ ਬਣਾ ਕੇ ਘਰ ਉਹਨਾਂ ਦਾ ਅੱਜ ਕਿਉਂ ਖੋਹੰਦਾ ਪਿਆ? ਅੱਜ ਜੇ ਉਹਨਾਂ ਵਾਸਤੇ ਬਣਾਤਾ ਹੈ ਤੇ ਬਣਿਆ ਰਹਿਣ ਦਿੰਦਾ, ਤੇ ਜੇ ਤੂੰ ਇਸੇ ਗੱਲ ਤੇ ਆਉਣਾ ਹੈ ਤੇ ਉੱਥੇ ਵੀ ਬਣਾ ਦਾਂਗੇ ਯਾਰ, ਉੱਥੇ ਬਣਾ ਦਾਂਗੇ ਤੇ ਵਿਚਾਰੇ।
ਤੇ ਬਿਲਕੁਲ ਗੱਲਬਾਤ ਕੀਤੀ ਹੈ ਕਿਸਾਨ ਆਗੂਆਂ ਦੇ ਨਾਲ ਤੇ ਕਾਮਰੇਡ ਸੁਰਿੰਦਰ ਢੰਡੀਆ ਦੇ ਨਾਲ। ਕੱਲ੍ਹ ਨੂੰ ਇਹਨਾਂ ਦੇ ਵੱਲੋਂ ਜਿਹੜਾ ਤਿੱਖਾ ਸੰਘਰਸ਼ ਹੈ ਉਹ ਕੀਤਾ ਜਾਏਗਾ। ਦੱਸ ਦਈਏ ਕਿ 15 ਤਰੀਕ ਨੂੰ ਵੀ ਇਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਤਿੱਖਾ ਸੰਘਰਸ਼ ਕੀਤਾ ਜਾਏਗਾ ਤੇ ਉਸ ਦਿਨ ਇਹਨਾਂ ਦੇ ਵੱਲੋਂ ਇੱਥੇ ਪ੍ਰਸ਼ਾਸਨ ਦੇ ਨਾਲ ਸਹਿਮਤੀ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਇਹਨਾਂ ਦੇ ਵੱਲੋਂ ਇੱਥੇ ਰੇਹੜੀਆਂ ਜਿਹੜੀਆਂ ਲਗਾ ਕੇ ਤੇ ਜਿਹੜਾ ਫਰੂਟ ਸਬਜ਼ੀ ਵੇਚਣ ਦਾ ਜਿਹੜਾ ਕੰਮ ਉਹ ਸ਼ੁਰੂ ਕਰ ਦਿੱਤਾ ਗਿਆ ਸੀ। ਪਰ ਉਸੇ ਦਿਨ ਹੀ ਜੇਕਰ ਗੱਲ ਕਰੀਏ ਤਾਂ ਸ਼ਾਮ ਦੇ ਮੌਕੇ 7:30, 8 ਵਜੇ ਦੇ ਕਰੀਬ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਤੇ ਜਿਨ੍ਹਾਂ ਦੇ ਵੱਲੋਂ ਇੱਥੋਂ ਰੇਹੜੀਆਂ ਜਿਹੜੀਆਂ ਉਹ ਚੁਕਾ ਦਿੱਤੀਆਂ ਗਈਆਂ ਨੇ। ਪਰ ਦੂਜੇ ਪਾਸੇ ਇਹਨਾਂ ਦੀ ਗੱਲ ਕਰੀਏ, ਅਜੇ ਤੱਕ ਜਿਹੜਾ ਇਹ ਜਥੇਬੰਦੀਆਂ ਦੇ ਲੋਕ ਨੇ, ਕਾਮਰੇਡ ਨੇ, ਅਜੇ ਤੱਕ ਧਰਨੇ ਦੇ ਦੌਰਾਨ ਜਿਹੜਾ ਇੱਥੇ ਪੱਕਾ ਜਿਹੜਾ ਬੈਠੇ ਨੇ, ਲੰਗਰ ਪਾਣੀ ਇੱਥੇ ਪਕਾਉਂਦੇ ਨੇ ਤੇ ਇੱਥੇ ਹੀ ਖਾਂਦੇ ਨੇ। ਇਹਨਾਂ ਦਾ ਕਹਿਣਾ ਕਿ ਜਿੰਨਾ ਚਿਰ ਮੰਗਾਂ ਇਹਨਾਂ ਦੀਆਂ ਨਾ ਪੂਰੀਆਂ ਹੋਈਆਂ, ਓਨਾ ਚਿਰ ਜਿਹੜਾ ਧਰਨਾ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰਹੇਗਾ। ਇਹਨਾਂ ਦਾ ਕਹਿਣਾ ਕਿ ਕਈ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਬੇਸਿੱਟਾ ਰਹੀਆਂ ਮੀਟਿੰਗਾਂ। ਤਾਂ ਕੱਲ੍ਹ ਨੂੰ 17 ਤਰੀਕ ਹੈ, ਕੱਲ੍ਹ ਨੂੰ ਇਹਨਾਂ ਦੇ ਵੱਲੋਂ ਤਿੱਖਾ ਸੰਘਰਸ਼ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ। ਪਰ ਫਿਲਹਾਲ ਇਹ ਨਹੀਂ ਪਤਾ ਹੈਗਾ ਕਿ ਸੰਘਰਸ਼ ਕਿਹੜੇ ਤਰੀਕੇ ਦਾ ਕੀਤਾ ਜਾਏਗਾ, ਕਿ ਰੋਡ ਜਾਮ ਕੀਤਾ ਜਾਏਗਾ ਕਿ ਜਾਂ 15 ਤਰੀਕ ਵਾਲੇ ਦਿਨ ਤਰ੍ਹਾਂ ਇੱਥੇ ਦੁਬਾਰਾ ਤੋਂ ਰੇਹੜੀਆਂ ਉਹ ਲਗਾਈਆਂ ਜਾਣਗੀਆਂ। ਇਦਾਂ ਦੀ ਅਜੇ ਤੱਕ ਕੋਈ ਵੀ ਗੱਲਬਾਤ ਹੈ ਜਿਹੜੀ ਉਹ ਇਹਨਾਂ ਦੇ ਵੱਲੋਂ ਜਨਤਕ ਤੌਰ ਤੇ ਜਿਹੜੀ ਨਹੀਂ ਸਾਂਝੀ ਕੀਤੀ ਗਈ। ਤਾਂ ਬਿਲਕੁਲ ਅੱਜ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, 17-18 ਦਿਨਾਂ ਦੇ ਆਸ-ਪਾਸ ਧਰਨੇ ਪ੍ਰਦਰਸ਼ਨ ਨੂੰ ਸਮਾਂ ਹੋ ਗਿਆ, ਤਾਂ ਅਜੇ ਤੱਕ ਪ੍ਰਸ਼ਾਸਨ ਦੇ ਨਾਲ ਇਹਨਾਂ ਦੀ ਧਰਨਾਕਾਰੀਆਂ ਦੀ ਸਹਿਮਤੀ ਹੈ ਜਿਹੜੀ ਅਜੇ ਤੱਕ ਨਹੀਂ ਬਣ ਸਕੀ। ਤਾਂ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੇ ਆਪੋ ਆਪਦੇ ਵਿਚਾਰ ਨੇ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਜੇ ਕਿ ਜੋ ਇਹਨਾਂ ਦੇ ਵੱਲੋਂ ਗੱਲਾਂ ਇੱਥੇ ਕੀਤੀਆਂ ਗਈਆਂ ਕਿ ਉਹ ਵਾਕਿਆ ਸਹੀ ਗੱਲਾਂ। ਤਾਂ ਬਣੇ ਰਹੋ Azz News24 ਚੈਨਲ ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।